ਭਾਰਤ ਨੇ ਪੈਰਿਸ ਓਲੰਪਿਕਸ ਵਿੱਚ ਤੀਜਾ ਕਾਂਸੀ ਦਾ ਤਗਮਾ ਹਾਸਲ ਕੀਤਾ ਹੈ। ਸਭ ਤੋਂ ਪਹਿਲਾਂ ਮੰਨੂ ਭਾਕਰ ਨੇ ਔਰਤਾਂ ਦੇ 10 ਮੀਟਰ ਏਅਰ ਪਿਸਟਲ ਮੁਕਾਬਲੇ ਵਿੱਚ ਕਾਂਸੀ ਦਾ ਤਗਮਾ ਜਿੱਤ ਕੇ ਭਾਰਤ ਦਾ ਖਾਤਾ ਖੋਲ੍ਹਿਆ ਸੀ। ਇਸ ਤੋਂ ਬਾਅਦ ਮੰਨੂ ਭਾਕਰ ਤੇ ਸਰਬਜੋਤ ਸਿੰਘ ਦੀ ਜੋੜੀ ਨੇ 10 ਮੀਟਰ ਏਅਰ ਪਿਸਟਲ ਮਿਕਸਡ ਮੁਕਾਬਲੇ ਵਿੱਚ ਇੱਕ ਹੋਰ ਕਾਂਸੀ ਦਾ ਤਗਮਾ ਹਾਸਲ ਕੀਤਾ ਸੀ। ਅੱਜ ਹੀ ਮਹਾਰਾਸ਼ਟਰ ਦੇ ਰਹਿਣ ਵਾਲੇ ਸਵਪਨਿਲ ਕੁਸਾਲੇ ਨੇ 50 ਮੀਟਰ 3 ਪੋਜੀਸ਼ਨਸ ਇਵੈਂਟ ਵਿੱਚ Bronze ਮੈਡਲ ਹਾਸਲ ਕੀਤਾ ਹੈ। 50 ਮੀਟਰ 3 ਪੋਜੀਸ਼ਨ ਇਵੈਂਟ ਵਿੱਚ ਭਾਰਤ ਦਾ ਇਹ ਪਹਿਲਾ ਓਲੰਪਿਕ ਮੈਡਲ ਹੈ। ਇਸ ਤੋਂ ਪਹਿਲਾਂ ਓਲੰਪਿਕ ਦੇ ਇਤਿਹਾਸ ਵਿੱਚ ਕਦੇ ਵੀ ਭਾਰਤ ਨੇ 3 ਪੋਜੀਸ਼ਨ ਇਵੈਂਟ ਵਿੱਚ ਮੈਡਲ ਨਹੀਂ ਜਿੱਤਿਆ ਸੀ। ਇਸ ਇਵੈਂਟ ਵਿੱਚ ਖਿਡਾਰੀਆਂ ਨੂੰ ਤਿੰਨ ਪੋਜੀਸ਼ਨਸ ਵਿੱਚ ਰਹਿ ਕੇ ਨਿਸ਼ਾਨੇਬਾਜ਼ੀ ਕਰਨੀ ਪੈਂਦੀ ਹੈ। ਫਸਟ ਪੋਜੀਸ਼ਨ ਵਿੱਚ ਘੁੱਟਨਿਆਂ ਦੇ ਬਲ ਬੈਠ ਕੇ, ਸੈਕਿੰਡ ਪੋਜੀਸ਼ਨ ਵਿੱਚ ਲੇਟ ਕੇ ਤੇ ਥਰਡ ਪੋਜੀਸ਼ਨ ਵਿੱਚ ਖੜੇ ਹੋ ਕੇ 50 ਮੀਟਰ ਦੀ ਦੂਰੀ ਤੇ ਨਿਸ਼ਾਨੇਬਾਜ਼ੀ ਕਰਨੀ ਹੁੰਦੀ ਹੈ। ਇਸ ਇਵੈਂਟ ਦੀ ਪਹਿਲੀ ਪੋਜੀਸ਼ਨ ਵਿੱਚ ਸਵਪਨਿਲ ਕੁਸਾਲੇ ਕਾਫੀ ਪਿਛੜ ਗਏ ਸਨ, ਪਰ ਉਹਨਾਂ ਨੇ ਦੂਸਰੀ ਅਤੇ ਤੀਸਰੀ ਪੋਜੀਸ਼ਨ ਵਿੱਚ ਜ਼ਬਰਦਸਤ ਵਾਪਸੀ ਕੀਤੀ ਤੇ ਭਾਰਤ ਲਈ ਮੈਡਲ ਪੱਕਾ ਕੀਤਾ। ਇਸ ਤੋਂ ਪਹਿਲਾਂ ਵੀ ਉਹ ਕਈ ਮੈਡਲ ਜਿੱਤ ਚੁੱਕੇ ਹਨ, ਜਿਵੇਂ ਕਿ 2021 ਦੀਆਂ ਏਸ਼ੀਅਨ ਗੇਮਾਂ ਵਿੱਚ ਉਹਨਾਂ ਨੇ ਗੋਲਡ ਜਿੱਤਿਆ ਸੀ ਤੇ ਕਾਮਨਵੈਲਥ ਚੈਂਪੀਅਨਸ਼ਿਪ 2024, ਜੋ ਕਿ ਜਕਾਰਤਾ ਵਿੱਚ ਹੋਈ ਸੀ, ਉਸ ਵਿੱਚ ਵੀ ਉਹਨਾਂ ਨੇ ਗੋਲਡ ਹਾਸਲ ਕੀਤਾ ਸੀ। ਮੈਡਲ ਹਾਸਲ ਕਰਨ ਤੋਂ ਬਾਅਦ ਸਵਪਨਿਲ ਕੁਸਾਲੇ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਮੇਰੇ ਦਿਲ ਦੀ ਧੜਕਣ ਅਜੇ ਵੀ ਬਹੁਤ ਤੇਜ਼ ਹੈ। ਮੈਂ ਆਪਣੇ ਸਾਹ ਤੇ ਧਿਆਨ ਕੇਂਦਰਿਤ ਕਰ ਰਿਹਾ ਸੀ। ਸਕੋਰ ਦੀ ਚਿੰਤਾ ਨਹੀਂ ਕੀਤੀ, ਬਸ ਉਹੀ ਕੀਤਾ ਜੋ ਮੈਂ ਸਾਲਾਂ ਤੋਂ ਅਭਿਆਸ ਕੀਤਾ ਸੀ। ਓਲੰਪਿਕ ਵਿੱਚ ਸ਼ੂਟਿੰਗ ਵਿੱਚ ਭਾਰਤ ਦਾ ਇਹ ਕੁੱਲ ਛੇਵਾਂ ਮੈਡਲ ਹੈ। ਸਭ ਤੋਂ ਪਹਿਲਾਂ ਰਾਜਵਰਧਨ ਸਿੰਘ ਰਾਠੌਰ ਨੇ 2004 ਵਿੱਚ ਐਥਨਸ ਓਲੰਪਿਕ ਵਿੱਚ ਭਾਰਤ ਲਈ ਚਾਂਦੀ ਦਾ ਤਗਮਾ ਜਿੱਤਿਆ ਸੀ। ਅਭਿਨਵ ਬਿੰਦਰਾ ਨੇ 2008 ਵਿੱਚ ਬੀਜਿੰਗ 'ਚ 10 ਮੀਟਰ ਏਅਰ ਰਾਈਫਲ 'ਚ ਗੋਲਡ ਮੈਡਲ ਜਿੱਤਿਆ ਸੀ। ਵਿਜੇ ਕੁਮਾਰ ਨੇ 2012 ਵਿੱਚ ਲੰਡਨ ਵਿੱਚ 25 ਮੀਟਰ ਪੁਰਸ਼ ਪਿਸਟਲ ਮੁਕਾਬਲੇ ਵਿੱਚ ਚਾਂਦੀ ਦਾ ਤਗਮਾ ਹਾਸਲ ਕੀਤਾ ਸੀ ਤੇ ਗਗਨ ਨਾਰੰਗ ਨੇ 2012 ਲੰਡਨ ਓਲੰਪਿਕ ਵਿੱਚ ਵੀ ਕਾਂਸੀ ਦਾ ਤਗਮਾ ਭਾਰਤ ਲਈ ਜਿੱਤਿਆ ਸੀ।